ਪੂਰੇ ਪੰਜਾਬ ਦੇ ਵਿੱਚ ਡੀਜੀਪੀ ਗੌਰਵ ਯਾਦਵ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਕਾਸਕੋ ਆਪਰੇਸ਼ਨ ਚਲਾਏ ਜਾ ਰਹੇ ਹਨ। ਉਸ ਦੇ ਤਹਿਤ ਅੱਜ ਪਟਿਆਲਾ ਸ਼ਹਿਰ ਦੇ ਰੇਲਵੇ ਸਟੇਸ਼ਨ ਦੇ ਉੱਪਰ ਪੰਜਾਬ ਪੁਲਿਸ ਦੇ ਵੱਲੋਂ ਕਾਸਕੋ ਆਪਰੇਸ਼ਨ ਤਹਿਤ ਲੋਕਾਂ ਦੀ ਤਲਾਸ਼ੀ ਲਿੱਤੀ ਗਈ। ਜੋ ਲੋਕ ਸਟੇਸ਼ਨ ਤੋਂ ਦੂਜੇ ਪਾਸੇ ਜਾ ਰਹੇ ਹਨ ਜਾਂ ਸਟੇਸ਼ਨ ਤੇ ਰੇਲ ਦੇ ਰਾਹੀਂ ਉਤਰ ਰਹੇ ਹਨ, ਉਹਨਾਂ ਦੀਆਂ ਤਲਾਸ਼ੀਆਂ ਲਿੱਤੀਆਂ ਗਈਆਂ। ਡੀਐਸਪੀ ਪਟਿਆਲਾ ਸੰਜੀਵ ਸਿੰਗਲਾ ਨੇ ਦੱਸਿਆ ਕਿ ਉਹ ਇਸ ਆਪਰੇਸ਼ਨ ਪੂਰੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਚਲਾ ਰਹੇ ਹਨ, ਜਿਸ ਦੇ ਤਹਿਤ ਅਸੀਂ ਵੀ ਪਟਿਆਲਾ ਜ਼ਿਲ੍ਹੇ ਦੇ ਹਰ ਸ਼ਹਿਰ ਦੇ ਵਿੱਚ ਇੱਕ ਆਪਰੇਸ਼ਨ ਚਲਾਇਆ ਹੋਇਆ ਹੈ ਤੇ ਅੱਜ ਪਟਿਆਲਾ ਵਿੱਚ ਇਹ ਆਪਰੇਸ਼ਨ ਕੀਤਾ ਗਿਆ, ਜਿਸ ਦੀ ਤਲਾਸ਼ੀ ਲਿੱਤੀ ਗਈ ਤਾਂ ਜੋ ਕੋਈ ਸ਼ਰਾਰਤੀ ਅਨਸਰ ਕਿਸੇ ਵੀ ਤਰੀਕੇ ਨਾਲ ਅਣਸੁਖਾਵੀ ਵਸਤੂ, ਅਣਸੁਭਾਵੀ ਵਸਤੂ ਆਪਣੇ ਨਾਲ ਲੈ ਜਾ ਨਾ ਸਕੇ, ਜਿਸ ਨਾਲ ਕੋਈ ਵੀ ਨੁਕਸਾਨ ਨਾ ਹੋਵੇ। ਜਿਸ ਦੇ ਤਹਿਤ ਅੱਜ ਪੂਰਾ ਰੇਲਵੇ ਸਟੇਸ਼ਨ ਜਿਹੜਾ ਹੈ ਉਸ ਦੀ ਚੈਕਿੰਗ ਕੀਤੀ ਗਈ।
ਚੈਕਿੰਗ ਕੀਤੀ ਜਾ ਰਹੀ ਹੈ, ਕੀ ਸਰ ਰਿਗਾਰਡਿੰਗ ਹੈਗੀ ਹੈ ਤੇ ਕੀ
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ IPS, SSP Patiala Shri Varun Sharma IPS, SP city Shri Sarfaraz Alam IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਪਟਿਆਲਾ ਪੁਲਿਸ ਵੱਲੋਂ ਸਾਰੇ ਸਟੇਸ਼ਨਾਂ ਦੇ ਉੱਪਰ, ਡਿਸਟ੍ਰਿਕਟ ਜ਼ਿਲ੍ਹਾ ਪਟਿਆਲਾ ਦੇ ਸਾਰੇ ਸਟੇਸ਼ਨਾਂ ਦੇ ਉੱਪਰ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਜੋ ਵੀ ਕੋਈ ਸ਼ੱਕੀ ਵਿਅਕਤੀ ਹੈ, ਕੋਈ ਸ਼ੱਕੀ ਵਿਅਕਤੀ ਘੁੰਮ ਰਹੇ ਨੇ, ਕੋਈ ਸਮਾਨ ਹੈ, ਉਹਦੀ ਸਪੈਸ਼ਲ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਮੇਰੇ ਨਾਲ ਡੀਐਸਪੀ ਸਿਟੀ 2, ਨਾਲ ਐਸਐਚਓ, ਨਾਲ ਜੀਆਰਪੀ, ਨਾਲ ਰੇਲਵੇ ਪੁਲਿਸ, ਸਾਰੇ ਬਟਾਲੀਅਨ ਸਾਰੇ ਸਾਡੇ ਨਾਲ ਫੋਰਸ ਲੱਗੀ ਹੈ। ਕਰੀਬ 50 ਬੰਦੇ ਮੇਰੇ ਨਾਲ ਇੱਥੇ ਸਟਾਫ ਦੇ ਨੇ, ਜੋ ਅਸੀਂ ਇਹ ਆਪਰੇਸ਼ਨ ਕਰਨਾ ਹੈ।
ਇਹ ਸਾਰੇ ਆਪਰੇਸ਼ਨ ਇਕੱਲਾ ਪਟਿਆਲੇ ਜ਼ਿਲ੍ਹੇ ਵਿੱਚ ਹੀ ਹੈ ਕਿ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਅੱਜ ਕੀਤਾ ਜਾਏਗਾ?
ਹੋਪ ਸੋ ਕਿ ਸਾਰੇ ਪੰਜਾਬ ਦੇ ਵਿੱਚ ਹੀ ਡੀਜੀਪੀ ਸਾਹਿਬ ਵੱਲੋਂ ਆਰਡਰ ਆਏ ਨੇ ਔਰ ਸਪੈਸ਼ਲ ਮੁਹਿੰਮ ਚਲਾ ਕੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ।
ਪਿਛਲੇ ਸਮੇਂ ਦੇ ਵਿੱਚ ਵੀ ਕਾਸੋ ਆਪਰੇਸ਼ਨ ਕਈ ਵਾਰ ਪਟਿਆਲੇ ਦੇ ਵਿੱਚ ਇੱਥੇ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ। ਡੀਜੀਪੀ ਸਾਹਿਬ ਵੱਲੋਂ ਅਕਸਰ ਹਦਾਇਤਾਂ ਆਉਂਦੀਆਂ ਰਹਿੰਦੀਆਂ ਨੇ, ਉਸ ਮੁਤਾਬਕ ਆਪਰੇਸ਼ਨ ਚੱਲਦੇ ਰਹਿੰਦੇ ਨੇ ਔਰ ਕਦੇ ਬੱਸ ਸਟੈਂਡ ਦੀ ਚੈਕਿੰਗ, ਕਦੇ ਸਟੇਸ਼ਨ ਦੀ ਚੈਕਿੰਗ, ਹਾਲਾਤਾਂ ਨੂੰ ਮੁੱਖ ਰੱਖਦੇ ਹੋਏ, ਨਜ਼ਰ ਰੱਖਦੇ ਹੋਏ ਲੋਕਾਂ ਨੂੰ ਸੁਰੱਖਿਅਤ ਵਾਤਾਵਰਨ ਦੇਣ ਲਈ ਸਾਡੇ ਵੱਲੋਂ, ਪੁਲਿਸ ਮਹਿਕਮਾ ਵੱਲੋਂ ਅਕਸਰ ਇਹ ਆਪਰੇਸ਼ਨ ਚਲਾਏ ਜਾਂਦੇ ਨੇ।
ਅੱਜ ਸਰ ਕਿੰਨੀਆਂ ਗੱਡੀਆਂ ਨੂੰ ਚੈਕਿੰਗ ਦੇ ਵਿੱਚ ਬੁਲਾਇਆ ਗਿਆ?
ਜਿਹੜੀਆਂ ਵੀ ਟੀਮ ਟ੍ਰੇਨਸ ਆਉਣਗੀਆਂ ਜਾਂ ਜੋ ਬੰਦੇ ਇੱਥੇ ਇਸ ਟਾਈਮ ਘੁੰਮ ਰਹੇ ਨੇ ਜਾਂ ਚੜ੍ਹਨ ਵਾਸਤੇ ਆਏ ਨੇ ਜਾਂ ਜਾਣ ਵਾਸਤੇ ਆਏ ਨੇ ਜਾਂ ਲੈਣ ਵਾਸਤੇ ਆਏ ਨੇ, ਉਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਪਟਿਆਲੇ ਸ਼ਹਿਰ ਦੇ ਵਿੱਚ ਜਿਹੜੇ ਵੱਖ-ਵੱਖ ਪੁਆਇੰਟ ਹੈ, ਜਿੱਥੇ ਕਿ ਅਕਸਰ ਦੇਖਿਆ ਜਾਂਦਾ ਕਿ ਲੁੱਟਾਂ ਖੋਹ ਦੀ ਜਾਂ ਸਨੈਚਿੰਗ ਦੇ ਵੀ ਹੋ ਗਿਆ, ਉਹਦੇ ਤਹਿਤ ਵੀ ਇਹ ਕਾਸੋ ਆਪਰੇਸ਼ਨ ਹੁੰਦਾ ਜੀ?
ਕੀ ਮੈਸੇਜ ਕੀ ਦੇਣਾ ਚਾਹੁੰਦੇ?
ਕਾਸੋ ਆਪਰੇਸ਼ਨ ਹੁੰਦੇ ਨੇ ਜੀ, ਸ਼ਹਿਰ ਦੇ ਵਿੱਚ ਵੀ ਅਸੀਂ ਕਰਦੇ ਹਾਂ, ਚੈਕਿੰਗ ਆਪਰੇਸ਼ਨ ਕਰਦੇ ਹਾਂ ਔਰ ਸਾਰੀਆਂ ਹੀ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਜਾਂਦਾ ਹੈ। ਕੋਈ ਲੁੱਟ ਖੋਹ ਹੈ, ਕੋਈ ਸਨੈਚਿੰਗ ਹੈ, ਉਹਨਾਂ ਦਾ ਵੀ ਧਿਆਨ ਰੱਖਿਆ ਜਾਂਦਾ ਹੈ। ਮਾੜੇ ਅਨਸਰਾਂ ਨੂੰ ਚੇਤਾਵਨੀ ਹੁੰਦੀ ਹੈ ਇਹ ਔਰ ਇੱਕ ਪੁਲਿਸ ਦੀ ਪ੍ਰੈਜ਼ੈਂਸ ਵੀ ਅਸੀਂ ਦਿਖਾਉਂਦੇ ਹਾਂ ਲੋਕਾਂ ਦੇ ਵਿੱਚ। ਜਿਹੜੇ ਲੋਕ ਸ਼ਹਿਰੀ ਨੇ, ਉਹਨਾਂ ਨੂੰ ਇੱਕ ਸੁਰੱਖਿਅਤ ਮਾਹੌਲ ਅਸੀਂ ਦੇਣਾ ਚਾਹੁੰਦੇ ਹਾਂ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਵੇਂ ਚੈਕਿੰਗ ਕਰਦੇ ਆ ਕੋਈ?
ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਗੱਲਬਾਤ ਉਹ ਨਜ਼ਰ 'ਚ ਆਉਂਦੀ ਹੈ, ਕੋਈ ਮਾੜਾ ਬੰਦਾ, ਕੋਈ ਸ਼ੱਕੀ ਵਿਅਕਤੀ ਉਹਨਾਂ ਦੇ ਇਰਦ ਗਿਰਦ ਰਹਿੰਦਾ ਹੈ, ਕੋਈ ਮੁਹੱਲੇ 'ਚ ਰਹਿੰਦਾ ਹੈ, ਕੋਈ ਮਾੜੀ ਹਰਕਤ ਕਰਦਾ ਹੈ, ਕਿਸੇ ਦਾ ਰਵੱਈਆ ਜਿਹੜਾ ਰਹਿਣ ਸਹਿਣ ਦਾ ਸ਼ੱਕੀ ਹੈ, ਉਹਦੇ ਬਾਰੇ ਸਾਨੂੰ ਗੁਪਤ ਰੂਪ ਵਿੱਚ ਸਾਨੂੰ ਇਤਲਾਹ ਦੇਣ ਔਰ ਪੁਲਿਸ ਨਾਲ ਸਹਿਯੋਗ ਦੇਣ ਤਾਂ ਜੋ ਆਪਾਂ ਆਪਣਾ ਪਟਿਆਲਾ, ਪੰਜਾਬ ਨੂੰ ਆਪਾਂ ਸੁਰੱਖਿਅਤ ਰੱਖ ਸਕੀਏ।
ਠੀਕ ਹੈ sir, thank.
Thank you.